Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਖਾਲਸਾ ਜੀ, ਜੋ ਵੀ ਸੰਗਤਾਂ Waheguru ਦਾ ਫਰਮਾਨ ਸੁਣਦੀਆਂ ਤੇ ਮੰਨਦੀਆਂ ਹਨ, Waheguru ਜੀ ਉਹਨਾਂ ਦੇ ਕਾਜ ਜ਼ਰੂਰ ਸਵਾਰਦੇ ਨੇ, ਕਿਉਂਕਿ Waheguru ਜੀ ਨੂੰ ਪਤਾ ਹੁੰਦਾ ਹੈ ਕਿ ਮੇਰੇ ਇਹ ਸਭ ਮੇਰਾ ਪਰਿਵਾਰ ਹੈ, ਮੈਂ ਇਸ ਦਾ ਪਾਲਣਾ ਕਰਨੀ ਹੈ। ਜਿਵੇਂ ਕਿ ਇੱਕ ਪਿਓ ਆਪਣੇ ਬੱਚਿਆਂ ਨੂੰ ਪਾਲਦਾ ਹੈ ਨਾ, ਇਸੇ ਤਰ੍ਹਾਂ Waheguru ਹਨ ਜੋ ਕਿ ਸਾਨੂੰ ਆਪਣੇ ਬੱਚੇ ਬਣਾ ਕੇ ਪਾਲਦੇ ਨੇ। ਅਸੀਂ ਆਪਣੇ Waheguru ਦੇ, ਯਾਨੀ ਕਿ ਆਪਣੇ ਪਿਤਾ ਦੇ ਕਹਿਣੇ ਵਿੱਚ ਨਹੀਂ ਹੁੰਦੇ ਹਾਂ, ਤਾਂ ਹੀ ਸਾਨੂੰ ਠੇਡੇ ਲੱਗਦੇ ਨੇ। ਜਦੋਂ ਬੱਚੇ ਮਾਂ-ਬਾਪ ਦੇ ਆਖਿਆਂ ਤੋਂ, ਠਾਕਿਆਂ ਤੋਂ ਬਿਨਾਂ ਹੋਰਾਂ ਰਾਵਾਂ 'ਤੇ ਚੱਲ ਪੈਂਦੇ ਨੇ ਨਾ ਖਾਲਸਾ ਜੀ, ਠੇਡੇ ਦੁੱਖ ਤਕਲੀਫ ਤਾਂ ਤਾਂ ਹੀ ਆਉਂਦੇ ਨੇ, ਤਾਂ ਹੀ ਪਤਾ ਹੁੰਦਾ ਹੈ, ਤਾਂ ਹੀ ਅਹਿਸਾਸ ਲੱਗਦਾ ਹੈ ਕਿ ਖਾਲਸਾ ਜੀ ਕਿ ਮੇਰਾ ਪਿਤਾ ਮੇਰੇ ਨਾਲ ਰੁੱਸਿਆ ਹੋਇਆ ਹੈ ਅਤੇ ਮੈਂ ਉਸ ਨੂੰ ਕਿਸ ਨਾਲ ਮਨਾਉਣਾ ਹੈ, ਕਿਵੇਂ ਮਨਾਉਣਾ ਹੈ। ਇਸੇ ਤਰ੍ਹਾਂ ਖਾਲਸਾ ਜੀ, Waheguru ਜੀ ਜ਼ਿਆਦਾ ਦੇਰ ਤੱਕ ਆਪਣੀਆਂ ਸੰਗਤਾਂ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਕਦੇ ਗੁੱਸੇ ਨਹੀਂ ਰਹਿੰਦੇ। ਉਹ ਤਾਂ ਸਿਰਫ ਸਾਨੂੰ ਇੱਕ ਠੋਕਰ ਵੱਜਣ 'ਤੇ ਸੰਭਾਲ ਲੈਂਦੇ ਨੇ, ਤਾਂ ਕਿ ਉਹਨਾਂ ਨੂੰ ਪਤਾ ਸਾਨੂੰ ਪਤਾ ਚੱਲ ਸਕੇ ਕਿ ਕਿੱਥੇ ਸਾਡੀ ਗਲਤੀ ਹੈ, ਕਿੱਥੇ ਸਾਡੇ ਵਿੱਚ ਕੋਈ ਕਮੀ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼ਹੀਦ ਬਾਬਾ ਨੋਧ ਸਿੰਘ ਜੀ। Waheguru ਜੀ ਸੱਚੇ ਪਾਤਸ਼ਾਹ ਜੋ ਨੇ ਨਾ, ਬੜੇ ਹੀ ਦਿਆਲ ਨੇ। ਇਹਨਾਂ ਨੇ ਇੰਨੇ ਵੱਡੀਆਂ ਵੱਡੀਆਂ ਕਰਾਮਾਤਾਂ, ਇੰਨੀਆਂ ਵੱਡੀ ਵੱਡੀ ਵਡਿਆਈ ਹੈ ਨਾ, ਜੋ ਮੁਖ ਤੋਂ ਬਿਆਨ ਕਰਨਾ ਬਹੁਤ ਹੀ ਔਖਾ ਹੁੰਦਾ ਹੈ ਕਿ ਇੰਨੀਆਂ ਵਡਿਆਈਆਂ, ਇੰਨੇ ਹੀ ਕਰ ਤਾਰਨਹਾਰ ਸਾਡੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੇ। ਖਾਲਸਾ ਜੀ, ਕਹਿੰਦੇ ਹਨ ਕਿ ਜਿਵੇਂ ਕਿਸੇ ਨੂੰ ਵਿਸ਼ਵਾਸ ਹੁੰਦਾ ਹੈ, ਜਦੋਂ ਸਾਨੂੰ ਵਿਸ਼ਵਾਸ ਹੋ ਜਾਵੇ ਨਾ ਕਿ ਮੇਰਾ ਪਰਮਾਤਮਾ, ਮੇਰਾ ਸਰਬ ਗੁਰੂ ਸਮਰੱਥ ਜਿਹੜਾ ਹੈ ਨਾ, ਉਹ ਮੇਰੇ ਨਾਲ ਹੈ, ਫਿਰ ਉਹ ਨਾ ਮਤਲਬ ਹੋਣ ਲੱਗ ਪੈਂਦਾ ਹੈ ਉਸਨੂੰ ਵੀ ਹਾਂ, ਮੇਰੇ ਨਾਲ ਮੇਰੀ ਇਹੋ ਜਿਹੀ ਸਪੋਰਟ ਹੈ ਨਾ ਕਿ ਮੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਕਿ ਮੈਨੂੰ ਤੱਤੀ ਵਾ ਵੀ ਨਹੀਂ ਲੱਗ ਸਕਦੀ। ਖਾਲਸਾ ਜੀ, ਅੱਜ ਮੈਂ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਇੱਕ ਛੋਟੀ ਜਿਹੀ ਸਟੋਰੀ ਸੁਣਾਵਾਂਗੀ, ਜਿਸ ਨੂੰ ਕਿ ਸੁਣ ਕੇ ਜੇ ਤੁਹਾਨੂੰ ਚੰਗਾ ਲੱਗੇ ਤਾਂ ਖਾਲਸਾ ਜੀ ਕਮੈਂਟ ਵਿੱਚ Waheguru ਜ਼ਰੂਰ ਲਿਖਣਾ। ਖਾਲਸਾ ਜੀ, ਇੱਕ ਵਾਰ ਨਾ ਇੱਕ ਬੰਦਾ ਹੁੰਦਾ ਹੈ, ਉਹ ਪਰਮਾਤਮਾ ਦਾ ਇੰਨਾ ਕੁ ਪਿਆਰਾ ਹੁੰਦਾ ਹੈ, ਬਹੁਤ ਜ਼ਿਆਦਾ ਪਿਆਰਾ ਹੁੰਦਾ ਹੈ ਅਤੇ ਉਹ ਬਹੁਤ ਹੀ ਅਮੀਰ ਹੁੰਦਾ ਹੈ। ਉਹ ਬੰਦਾ ਸਵੇਰੇ ਚਾਰ ਵਜੇ ਉੱਠ ਕੇ ਸਿਮਰਨ ਕਰਦਾ ਹੈ, ਚਾਰ ਵਜੇ ਉੱਠ ਕੇ ਆਪਣੇ ਪ੍ਰਭੂ ਪਿਤਾ ਦਾ ਨਮਸਕਾਰ ਕਰਦਾ ਹੈ, ਬਾਣੀ ਪੜ੍ਹਦਾ ਹੈ, ਜਪ ਤਪ ਕਰਦਾ ਹੈ। ਖਾਲਸਾ ਜੀ, ਜਿਹਨੇ ਤਿੰਨ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਉਸ ਤੋਂ ਬਾਅਦ Waheguru ਦਾ ਨਾਮ ਜਪਿਆ ਹੋਵੇ, ਉਹ ਬੰਦਾ ਬਹੁਤ ਜ਼ਿਆਦਾ ਅਮੀਰ ਹੋ ਜਾਂਦਾ ਹੈ। ਇੱਕ ਦਿਨ ਇੱਕ ਖੁਦਾ ਦਾ ਬੰਦਾ ਜਦੋਂ ਉਸ ਦੇ ਸੁਪਨੇ ਵਿੱਚ ਆਉਂਦਾ ਹੈ ਅਤੇ ਉਹ ਕਹਿੰਦਾ ਹੈ ਵੀ ਰੱਬ ਦਾ ਬੰਦਾ ਕਿਵੇਂ ਆਪਾਂ ਨੂੰ ਹੁੰਦਾ ਹੈ। ਉਹਨੇ ਕਿਹਾ ਕਿ ਪਰਮਾਤਮਾ ਨੂੰ ਕਹਿ ਦਿਓ, ਹੁਣ ਰੱਬ ਨੂੰ ਕਹਿ ਦਿਓ ਕਿ ਮੈਨੂੰ ਨਾ ਦੇਣਾ ਹੁਣ ਬੰਦ ਕਰ ਦੇ ਵੀ ਮੈਂ ਬਹੁਤ ਰੱਜ ਚੁੱਕਿਆ ਹਾਂ। ਪਰਮਾਤਮਾ ਨੇ ਮੇਰੇ 'ਤੇ ਇੰਨੀ ਬਖਸ਼ਿਸ਼ ਕੀਤੀ ਹੈ ਵੀ ਹੁਣ ਉਹਨਾਂ ਨੂੰ ਕਹਿ ਦਿਓ ਕਿ ਬਸ ਕਰੋ ਪਰਮਾਤਮਾ, ਮੈਂ ਬਹੁਤ ਧਨੋ ਧੰਨ ਹੋਇਆ ਪਿਆ ਹਾਂ। ਵੈਸੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਇਹੋ ਜਿਹਾ ਕੋਈ ਕਹਿੰਦਾ ਨਹੀਂ ਹੈ ਖਾਲਸਾ ਜੀ, ਪਰ ਇਹ ਜੋ ਹੈ ਨਾ ਕਥਾ, ਉਹ ਬੰਦੇ ਨੇ ਕਿਹਾ ਕਿ ਮੈਂ ਕਹਿ ਦਾਂਗਾ ਤੁਹਾਡੀ ਗੱਲ, ਮੈਂ ਰੱਬ ਤੱਕ ਨਾ ਪਹੁੰਚਾ ਦਾਂਗਾ। ਉੱਦਾਂ ਨਾ ਉਹ ਬੰਦੇ ਨਾ ਰੱਬ ਤੱਕ ਪਹੁੰਚਾਇਆ। Waheguru ਨੇ ਜਾ ਕੇ ਕਿਹਾ ਕਿ Waheguru, ਉਹ ਬੰਦਾ ਹੈ, ਉਹ ਕਹਿੰਦਾ ਹੈ ਕਿ ਰੱਬ ਨੂੰ ਕਹਿ ਮੈਨੂੰ ਦੇਣਾ ਬੰਦ ਕਰ ਦੇ, ਕਿ ਮੇਰੇ ਕੋਲ ਬਹੁਤ ਧਨ ਹੈ, ਦੌਲਤ ਸ਼ੋਹਰਤ ਭਰਪੂਰ ਹੈ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਤਾਂ ਰੱਬ ਨੇ ਅੱਗਿਓਂ ਜਵਾਬ ਦਿੱਤਾ, Waheguru ਨੇ ਅੱਗਿਓਂ ਜਵਾਬ ਦਿੱਤਾ ਕਿ ਉਹਨੂੰ ਕਹਿ ਤੂੰ ਬੰਦਗੀ ਕਰਨਾ ਛੱਡ ਦੇ। ਜਿੱਦਣ ਤੂੰ ਬੰਦਗੀ ਕਰਨਾ ਛੱਡ ਦੇਂਗਾ, ਨਾਮ ਜਪਣਾ ਛੱਡ ਦੇਂਗਾ, ਗੁਰਬਾਣੀ ਪੜ੍ਹਨਾ ਛੱਡ ਦੇਂਗਾ, ਸਵੇਰੇ ਚਾਰ ਵਜੇ ਉੱਠ ਕੇ ਨਾਮ ਜਪਦਾ ਹੈ, ਰੱਬ ਨੂੰ ਖੁਸ਼ ਕਰਦਾ ਹੈ, ਇਹ ਗੱਲਾਂ ਤੂੰ ਵੀ ਛੱਡ ਦੇ। ਉਹ ਕਹਿੰਦੇ ਆਹ ਤਾਂ ਨਹੀਂ ਹੋ ਸਕਦਾ, ਇਹ ਤਾਂ ਮੇਰੇ ਸਰੀਰ ਦਾ ਇੱਕ ਅੰਗ ਬਣ ਚੁੱਕੇ ਨੇ, ਵੀ ਜੇ ਮੈਂ ਬੰਦਗੀ ਕਰਨਾ ਛੱਡ ਦਾਂਗਾ ਮੈਂ ਜੀਆਂਗਾ ਕਿਵੇਂ? ਜੇ ਮੈਂ ਰੱਬ ਦਾ ਨਾਮ ਨਹੀਂ ਲਵਾਂਗਾ ਤਾਂ ਮੈਂ ਤਾਂ ਕੋਹੜੀ ਬਣ ਜਾਵਾਂਗਾ। ਮੈਂ ਇਹ ਕੁਝ ਨਹੀਂ ਛੱਡ ਸਕਦਾ, ਵੀ ਮੈਂ ਪਰਮਾਤਮਾ ਦਾ ਨਾਮ ਬਿਲਕੁਲ ਨਹੀਂ ਛੱਡ ਸਕਦਾ। ਅਤੇ ਦੂਜੇ ਪਾਸੇ ਇਹੀ ਗੱਲਾਂ ਇੱਕ ਭਿਖਾਰੀ ਬੈਠਾ ਹੁੰਦਾ ਉੱਥੇ, ਉਹ ਸੁਣ ਰਿਹਾ ਹੁੰਦਾ ਹੈ। ਉਹ ਕਹਿੰਦਾ ਕਿ ਰੱਬ ਦੇ ਬੰਦਿਆ, ਰੱਬ ਨੂੰ ਕਹਿ ਮੈਨੂੰ ਕੁਝ ਦੇ ਤਾਂ ਸਹੀ, ਮੈਨੂੰ ਕੁਝ ਤਾਂ ਦੇ। ਅਤੇ ਇਹੀ ਗੱਲ ਜਾ ਕੇ ਉਸ ਰੱਬ ਦੇ ਬੰਦੇ ਨੇ ਪਰਮਾਤਮਾ ਨੂੰ ਕਹੀ, ਫਰਿਸ਼ਤੇ ਨੇ, ਕਿ ਰੱਬਾ, ਉਹ ਬੰਦਾ ਕਹਿੰਦਾ ਹੈ, ਉਹ ਭਿਖਾਰੀ ਜਿਹੜਾ ਬਾਹਰ ਬੈਠਾ ਹੈ, ਉਹ ਕਹਿੰਦਾ ਹੈ ਕਿ ਮੈਨੂੰ ਕੁਝ ਤਾਂ ਦੇ। ਕਹਿੰਦੇ ਨੇ ਕਿ ਜਦੋਂ ਰੱਬ ਨੇ, ਰੱਬ ਦੇ ਬੰਦੇ ਨੇ, ਫਰਿਸ਼ਤੇ ਨੇ ਯਾਨੀ ਕਿ ਥੱਲੇ ਆ ਕੇ ਉਸ ਨੂੰ ਕਿਹਾ ਕਿ ਮੈਂ ਰੱਬ ਤੱਕ ਤੇਰੀ ਗੁਜ਼ਾਰਿਸ਼ ਪਹੁੰਚਾ ਦਿੱਤੀ ਹੈ, ਅਤੇ ਰੱਬ ਕਹਿੰਦਾ ਹੈ ਮੈਨੂੰ ਕੁਝ ਤਾਂ ਦੇ। ਵੀ ਉਹ ਮੰਗਦਾ ਹੈ ਕਿ ਰੱਬ ਨੂੰ ਕਹਿ ਕਿ ਮੈਨੂੰ ਕੁਝ ਤਾਂ ਦੇ। ਕਹਿੰਦੇ ਕਿ ਰੱਬ ਨੇ ਕਿਹਾ ਉਹਨੂੰ ਕਹਿ ਕਿ ਤੂੰ ਬੰਦਗੀ ਕਰਨਾ ਸ਼ੁਰੂ ਕਰ ਦੇ, ਨਾਮ ਜਪਣਾ, ਗੁਰਬਾਣੀ ਸਿਮਰਨ ਕਰਨਾ ਸ਼ੁਰੂ ਕਰ ਦੇ। ਉਹ ਕਹਿੰਦਾ ਬੜੇ ਹੀ ਹੰਕਾਰ ਨਾਲ, ਕੋਝੀ ਮੱਤ ਵਾਲਾ ਬੰਦਾ ਸੀ।
ਅਤੇ ਕਹਿੰਦਾ ਵੀ ਮੈਂ ਕਿਹਦੇ ਕਰਕੇ ਹੰਕਾਰ 'ਚ, ਕਿਹਦੇ ਕਰਕੇ ਮੈਂ ਬੰਦਗੀ ਕਰਾਂ? ਇਹ ਛੋਟੇ ਜਿਹੇ ਕੱਪੜੇ ਵਾਸਤੇ, ਇਹ ਜਿਹੜਾ ਇੱਕ ਮੀਟਰ ਦਾ ਕੱਪੜਾ ਮੇਰੇ ਕੋਲ ਹੈ ਤਨ ਲਪੇਟਣ ਨੂੰ, ਨੰਗੇ ਸਰੀਰ ਨੂੰ ਕੱਜਣ ਵਾਸਤੇ, ਕਹਿੰਦਾ ਇਹਦੇ ਵਾਸਤੇ ਮੈਂ ਸ਼ੁਕਰਾਨਾ ਕਰਨਾ ਸ਼ੁਰੂ ਕਰਦਾ। ਕਹਿੰਦਾ ਇਹਦੇ ਵਾਸਤੇ ਜਦੋਂ ਹੰਕਾਰ ਨਾਲ ਉਸਨੇ, ਕਹਿੰਦਾ ਹੈ ਕਿ ਜਦੋਂ ਉਸ ਬੰਦੇ ਨੇ ਕਿਹਾ ਨਾ ਕਿ ਇਸ ਛੋ ਥੋੜ੍ਹੇ ਜਿਹੇ ਕੱਪੜੇ ਵਾਸਤੇ ਮੈਂ ਰੱਬ ਦਾ ਸ਼ੁਕਰਾਨਾ ਕਰਾਂ, ਕਹਿੰਦਾ ਨਹੀਂ, ਵੀ ਮੈਨੂੰ ਰੱਬ ਨੇ ਦਿੱਤਾ ਹੀ ਕੀ ਹੈ ਜਿਹਦੇ ਕਰਕੇ ਮੈਂ ਸ਼ੁਕਰਾਨਾ ਕਰਾਂ। ਅਤੇ ਕਹਿੰਦੇ ਕਿ ਇੰਨੀ ਗੱਲ ਕਹਿੰਦੇ ਹੋਏ ਨਾ ਜਿਹੜਾ ਉਹ ਭਿਖਾਰੀ ਦੇ ਉੱਤੇ ਕੱਪੜਾ ਸੀ ਨਾ ਥੋੜ੍ਹਾ ਜਿਹਾ, ਉਹ ਵੀ ਉੱਡ ਗਿਆ, ਉਹ ਵੀ ਉੱਡ ਕੇ ਪਰਾਂ ਗਿਆ। ਉਹ ਬਹੁਤ ਨਿਰਾਸ਼ ਹੋ ਗਿਆ। ਦੇਖੋ, ਕਿਸਮਤ 'ਚ ਜੋ ਲਿਖਿਆ ਹੁੰਦਾ ਹੈ ਨਾ, ਉਹੀ ਮਿਲਦਾ ਹੈ। ਜਿੱਥੇ ਜੇ ਰੱਬ ਨੇ ਰੱਖਣਾ ਹੋਵੇ ਨਾ ਜਿੱਥੇ, ਉੱਥੇ ਹੀ ਰਹੇਂਗੇ। ਰੱਬ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲ ਸਕਦਾ ਸਾਡੇ ਮੂੰਹ ਵਿੱਚ। ਜੇ ਰੱਬ ਨੇ ਸੋਚਿਆ ਹੈ ਨਾ ਕਿ ਇੱਕ ਬੂੰਦ ਪਾਣੀ ਅੰਦਰ ਜਾਣਾ ਹੈ ਤਾਂ ਉਹ ਜਾਣਾ ਹੈ, ਅਤੇ ਜੇ ਨਹੀਂ ਕਿ ਪਾਣੀ ਅੰਦਰ ਨਹੀਂ ਜਾਣਾ ਹੈ ਤਾਂ ਉਹ ਬੂੰਦ ਉੱਪਰ ਹੀ ਰਹਿ ਜਾਣੀ ਹੈ। ਖਾਲਸਾ ਜੀ, ਉਹ ਗਲੇ ਦੇ ਥੱਲੇ ਵੀ ਨਹੀਂ ਜਾਣੀ ਹੈਗੀ ਇੱਦਾਂ। ਅਤੇ ਫਿਰ ਕਹਿੰਦੇ ਆ ਨਾ ਕਿ ਦੇਖੋ, ਆਪਣੇ ਸਰੀਰ 'ਤੇ ਕਿੰਨੀਆਂ ਕਈ ਵਾਰੀ ਮੁਸੀਬਤਾਂ ਆ ਜਾਂਦੀਆਂ ਹਨ। ਕਈ ਵਾਰ ਵੇਖਿਆ ਹੈ ਕਿ ਰਾਤ ਨੂੰ ਸੁੱਤਾ ਪਿਆ ਬੰਦਾ ਸੁੱਤਾ ਹੀ ਰਹਿ ਜਾਂਦੇ ਹੈ। ਇਹਦੇ ਲਈ ਵੀ ਰੱਬ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਕਿ ਹੇ ਸੱਚੇ ਪਿਤਾ ਪਰਮੇਸ਼ਵਰ ਜੀ, ਤੁਸੀਂ ਸਾਨੂੰ ਉੱਠਣ ਲਾਇਕ ਬਣਾਇਆ ਹੈ। ਅਸੀਂ ਸਵੇਰੇ ਉੱਠੇ ਹਾਂ, ਰਾਤ ਸੁੱਖਾਂ ਦੀ ਬਤੀਤ ਹੋਈ ਹੈ, ਪਰਮਾਤਮਾ ਦਿਨ ਚੜ੍ਹਿਆ ਹੈ, ਇਹਦੇ ਲਈ ਵੀ ਤੇਰਾ ਬਹੁਤ ਬਹੁਤ ਸ਼ੁਕਰਾਨਾ। ਇਸ ਗੱਲ ਦੇ ਵਿੱਚੋਂ ਦੇਖੋ, ਅਸੀਂ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਇੱਦਾਂ ਸਵੇਰੇ ਉੱਠ ਕੇ ਅਸੀਂ ਕਰਦੇ ਹਾਂ ਕਿ ਪਰਮਾਤਮਾ ਤੇਰਾ ਸ਼ੁਕਰੀਆ ਕਿ ਅਸੀਂ ਰਾਤ ਸੋ ਕੇ ਅਤੇ ਸਵੇਰੇ ਫਿਰ ਉੱਠ ਗਏ ਹਾਂ। ਨਹੀਂ ਤਾਂ ਕਿੰਨੇ ਲੱਖਾਂ ਲੋਕ ਰਾਤ ਨੂੰ ਸੌਂਦੇ ਹਨ ਅਤੇ ਸੁੱਤੇ ਹੀ ਰਹਿ ਜਾਂਦੇ ਨੇ। ਪਰ ਖਾਲਸਾ ਜੀ ਵੇਖੋ, ਇਹ ਵਿਚਾਰਾਂ ਜੋ ਹਨ ਨਾ, ਇਹ ਨੈਚੁਰਲੀ ਹਨ, ਜੋ ਹਰ ਇੱਕ ਨਾਲ ਬੀਤਦੀਆਂ ਹਨ। ਖਾਲਸਾ ਜੀ, ਇਹ ਇਹ ਨਹੀਂ ਹੈ ਕਿ ਮਨ ਘੜਤ ਹਨ। ਵੇਖੋ, ਜਿਹੜਾ ਸਵੇਰੇ ਉੱਠ ਕੇ ਗੁਰਬਾਣੀ ਰੱਬ ਦਾ ਬੂਹਾ ਖੜਕਾਉਂਦਾ ਹੈ ਕਿ ਰੱਬਾ ਮੈਨੂੰ ਦੇ, ਮੈਂ ਭਿਖਾਰੀ ਬਣ ਕੇ ਆਇਆ ਹਾਂ, ਤਾਂ ਇੱਕ ਵਾਰ ਨਹੀਂ ਮਿਲੇਗੀ ਖੈਰ, ਦੂਜੀ ਵਾਰ ਨਹੀਂ ਮਿਲੇਗੀ, ਤੀਜੀ ਵਾਰ ਰੱਬ ਜ਼ਰੂਰ ਸਾਨੂੰ ਖੈਰ ਪਾਏਗਾ। ਇਹ ਵਿਸ਼ਵਾਸ ਰੱਖਿਆ ਕਰੋ ਕਿ ਸਾਡਾ ਗੁਰੂ ਸਾਡੀ ਝੋਲੀ ਵਿੱਚ ਖੈਰ ਜ਼ਰੂਰ ਪਾਏਗਾ। ਵੇਖੋ, ਹੁਣ ਕਹਿੰਦੇ ਹੈ ਕਿ ਸਾਨੂੰ ਦਿਖਦਾ ਹੈ ਕਿੰਨਾ ਸੋਹਣਾ ਨਜ਼ਾਰਾ ਕੁਦਰਤ ਦਾ ਅਸੀਂ ਦੇਖਦਾ। ਇੱਕ ਅੰਨ੍ਹੇ ਨੂੰ ਪੁੱਛ ਕੇ ਵੇਖੋ, ਕੀ ਇਹ ਸ਼ੁਕਰੀਆ ਕਰਨ ਦੀ ਗੱਲ ਨਹੀਂ ਹੈ ਕਿ ਪਰਮਾਤਮਾ ਤੇਰਾ ਸ਼ੁਕਰ ਹੈ ਕਿ ਅਸੀਂ ਇਸ ਦੁਨੀਆ ਨੂੰ ਦੇਖ ਸਕਦੇ ਹਾਂ, ਇਸ ਜੱਗ ਨੂੰ ਦੇਖ ਸਕਦੇ ਹਾਂ, ਸਵੇਰ ਦੀ ਤਾਜ਼ੀ ਬਨਸਪਤੀ, ਹਵਾ, ਪਾਣੀ, ਸਭ ਕੁਛ ਰੰਗਾਂ ਵਾਲਾ ਨਜ਼ਾਰਾ ਲੈਂਦੇ ਹਾਂ। ਅਤੇ ਪਰ ਅੰਨ੍ਹੇ ਨੂੰ ਅੰਨ੍ਹੇ ਨੂੰ ਪੁੱਛ ਕੇ ਵੇਖੋ, ਉਹ ਕਿੰਨਾ ਦੁਖੀ ਹੈ। ਇਸ ਕਰਕੇ ਖਾਲਸਾ ਜੀ, ਆਪਣੇ ਤੋਂ ਉੱਤੇ ਵਾਲਿਆਂ ਨੂੰ ਨਹੀਂ ਦੇਖਣਾ ਚਾਹੀਦਾ, ਆਪਣੇ ਤੋਂ ਨੀਵੇਂ ਹੋਣਾ ਦੇਖਣਾ ਚਾਹੀਦਾ ਹੈ। ਕਹਿੰਦੇ ਨੀਵਾਂ ਹੋ ਕੇ ਚੱਲ ਬੰਦਿਆ ਅਤੇ ਤੈਨੂੰ ਲੱਗੇ ਨਾ ਤਾਤੀ ਵਾਓ।
ਕਹਿੰਦੇ ਹਨ ਨਾ ਕਿ ਸਾਨੂੰ ਆਪਣੇ ਤੋਂ ਨੀਵਿਆਂ ਨੂੰ ਵੇਖਣਾ ਚਾਹੀਦਾ ਹੈ, ਸਾਨੂੰ ਆਪਣੇ ਤੋਂ ਉੱਚਿਆਂ ਨੂੰ ਨਹੀਂ ਦੇਖਣਾ ਚਾਹੀਦਾ। ਵੇਖੋ ਜੀ, ਕੋਈ ਬਿਮਾਰ ਹੈ ਨਾ, ਉਸ ਨੂੰ ਪੁੱਛੋ ਜਿਹੜਾ ਉੱਠ ਕੇ ਸਵੇਰੇ ਸਿਮਰਨ ਨਹੀਂ ਕਰ ਸਕਦਾ, ਉਹਨੂੰ ਪੁੱਛੋ ਕਿ ਉਹ Waheguru ਗੁਰਦੁਆਰਾ ਸਾਹਿਬ ਜਾ ਸਕਦਾ ਹੈ? ਉਹਨੂੰ ਪੁੱਛੋ ਕਿ ਪਾਣੀ ਵੀ ਉਹਨੂੰ ਦਵਾਈ ਖਾਧੇ ਤੋਂ ਬਿਨਾਂ ਨਹੀਂ ਲੰਘਦਾ। ਖਾਲਸਾ ਜੀ, ਆਪਾਂ ਤਾਂ ਫਿਰ ਵੀ ਤੰਦਰੁਸਤ ਹਾਂ, ਕੀ ਇਹ ਸ਼ੁਕਰੀਆ ਅਦਾ ਨਹੀਂ ਬਣਦਾ ਕਰਨਾ ਆਪਣੇ ਗੁਰੂ ਦਾ ਕਿ Waheguru ਤੇਰਾ ਸ਼ੁਕਰ ਹੈ, ਤੂੰ ਮੈਨੂੰ ਇੰਨੇ ਜੋਗਾ ਕਰ ਦਿੱਤਾ। ਇਸੇ ਤਰ੍ਹਾਂ ਖਾਲਸਾ ਜੀ, ਸਾਨੂੰ ਨਾ ਹਰ ਸਮੇਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਆਪਣੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਨਾ, ਤਾਂ ਪਰਮਾਤਮਾ ਸਾਡੇ 'ਤੇ ਖੁਸ਼ ਹੁੰਦੇ ਹਨ। ਵੇਖੋ, ਇੱਕ ਬੰਦਾ ਹੈ, ਉਸਨੂੰ ਬਾਥਰੂਮ ਦੀ ਬੜੀ ਪ੍ਰੋਬਲਮ ਹੈ, ਉਹ ਵਿਚਾਰੇ ਦੇ ਬਾਥਰੂਮ ਨਹੀਂ ਆਉਂਦਾ ਹੈਗਾ, ਕਿੰਨੀ ਪ੍ਰੋਬਲਮ ਹੁੰਦੀ ਹੈ। ਉਸਨੂੰ ਪੁੱਛ ਕੇ ਵੇਖੋ ਇੱਕ ਵਾਰ ਕਿ ਤੈਨੂੰ ਬਾਥਰੂਮ ਨਹੀਂ ਆ ਰਿਹਾ, ਅਤੇ ਅਸੀਂ ਸਵੇਰੇ ਉੱਠਦੇ ਸਾਰ ਬਾਥਰੂਮ ਜਾਂਦੇ ਹਾਂ, ਫਰੈਸ਼ ਹੁੰਦੇ ਹਾਂ ਖਾਲਸਾ ਜੀ, ਅਤੇ ਸਾਨੂੰ ਬਾਥਰੂਮ ਵੀ ਟਾਈਮ ਨਾਲ ਆਉਂਦਾ ਹੈ। ਗੁਰਬਾਣੀ ਪੜ੍ਹਦੇ ਹਾਂ, ਸਵੇਰੇ ਜਾਪ ਕਰਦੇ ਹਾਂ, ਕਿੰਨਾ ਸੋਹਣਾ ਮਨ ਤਨ ਨਿਹਾਲ ਕਰਦਾ ਹੈ ਪਰਮਾਤਮਾ ਸਾਡਾ ਬਾਣੀ ਨਾਲ। ਗੁਰਬਾਣੀ ਸਦਕਾ ਸਰੀਰ ਨਿਰੋਗੀ ਰਹਿੰਦਾ ਹੈ। ਕਹਿੰਦੇ ਨਾ, ਜਿਹਨੇ ਬਾਣੀ ਦਾ ਨਾਮ ਨਹੀਂ ਨਾ ਜਪਿਆ, ਉਹ ਪੱਕਾ ਰੋਗੀ ਹੈ। ਖਾਲਸਾ ਜੀ, ਇਸ ਕਰਕੇ ਕਹਿੰਦੇ ਹਾਂ ਕਿ Waheguru ਦਾ ਚਾਰ ਪਹਿਰ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜੇ ਸਾਡਾ ਸ਼ੁਕਰਾਨਾ ਹੀ ਹੈ ਸਾਨੂੰ ਇੱਥੇ ਤੱਕ ਲੈ ਕੇ ਆਇਆ ਹੈ। ਕਹਿੰਦੇ ਹੁੰਦੇ ਹਨ ਨਾ, ਇਹ ਕਹਾਵਤ ਪੂਰੀ ਸੱਚ ਹੈ ਕਿ ਜੇ ਦਿਨੇ ਰਾਜਿਆਂ ਦੇ ਵਾਂਗੂ ਘੁੰਮਣਾ ਹੈ ਨਾ ਖਾਲਸਾ ਜੀ, ਤੇ ਸੁਬਾਹ ਉੱਠ ਕੇ ਸਾਝਰੇ ਗੁਰਦੁਆਰਾ ਸਾਹਿਬ ਭਿਖਾਰੀ ਬਣ ਜਾਇਆ ਕਰੋ, ਕਿਉਂਕਿ ਅਸੀਂ ਖਾਲਸਾ ਜੀ, ਅਸੀਂ ਭਿਖਾਰੀ ਹਾਂ। ਉਹ ਪਰਮਾਤਮਾ ਦੇ ਅੱਗੇ ਅਸੀਂ ਭਿਖਾਰੀ ਬਣ ਕੇ ਜੇ ਮੰਗਣ ਜਾਈਏ ਨਾ, ਤਾਂ ਸਾਡੀਆਂ ਝੋਲੀਆਂ ਖੁਦ ਬਖੁਦ ਪਰਮਾਤਮਾ ਭਰ ਦਿੰਦੇ ਨੇ। ਸਾਡੀ ਹਰ ਇੱਕ ਖੁਆਇਸ਼ ਪਰਮਾਤਮਾ ਪੂਰੀ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਨੇ ਬੰਦੇ ਨੇ ਇਸ ਚੀਜ਼ ਨੂੰ ਪਾਉਣ ਲਈ ਬਹੁਤ ਬੰਦਗੀ ਕੀਤੀ ਹੈ, ਅਤੇ ਬੰਦਗੀ ਕਰਨ ਵਾਲੇ ਵੀ ਕਦੇ ਪਿੱਛੇ ਨਹੀਂ ਹਟਦੇ। ਆਪਣੇ ਗੁਰੂ ਦੇ ਨਾਮ ਸਿਮਰਨ ਤੋਂ ਬਿਨਾਂ ਉਹਨਾਂ ਦਾ ਵੀ ਦਿਨ ਬੀਤਦਾ ਨਹੀਂ ਹੈ। ਇਸ ਕਰਕੇ ਸਾਨੂੰ ਹਮੇਸ਼ਾ ਬੰਦਗੀ ਕਰਨੀ ਚਾਹੀਦੀ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਸਾਡਾ ਸ ਜਿਹੜਾ ਸ਼ੁਕਰਾਨਾ ਹੈ ਨਾ, ਇਹੀ ਸਾਨੂੰ ਭਵ ਸਾਗਰ ਤੋਂ ਪਾਰ ਕਰੇਗਾ, ਇਹੀ ਸਾਨੂੰ ਸਾਡੇ ਕੁਕਰਮਾਂ ਨੂੰ ਚੰਗੇ ਕੰਮਾਂ 'ਚ ਬਦਲੇਗਾ, ਕਿਉਂਕਿ Waheguru ਦੇ ਹੱਥ ਕਲਮ ਹੈ ਸਾਡੇ ਲੇਖਾਂ ਨੂੰ ਸੁਧਾਰਨ ਦੀ, ਸਾਡੇ ਲੇਖ ਚੰਗੇ ਮਾੜੇ ਲਿਖਣ ਦੀ, ਸਾਡੇ ਲੇਖ ਲਿਖਣ ਦੀ। ਕਹਿੰਦੇ ਨਾ ਕਿ Waheguru ਮੇਰੇ ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦਿਓ। ਹੁਣ Waheguru ਵੀ ਸੋਹਣੇ ਸੋਹਣੇ ਲੇਖ ਤਾਂ ਹੀ ਲਿਖਣਗੇ ਨਾ ਜੇ ਅਸੀਂ ਬੰਦਗੀ ਕਰਾਂਗੇ। ਅਸੀਂ ਰੱਬ ਦੀ ਬੰਦਗੀ ਕਰਾਂਗੇ, ਰੱਬ ਦਾ ਨਾਮ ਸਿਮਰਾਂਗੇ, ਗੁਰਬਾਣੀ ਨਾਲ ਜੁੜਾਂਗੇ, ਗੁਰਬਾਣੀ ਪੜ੍ਹਾਂਗੇ, ਤਾਂ ਹੀ ਰੱਬ ਵੀ ਸਾਨੂੰ ਸੁਣੇਗਾ, ਸਮਝੇਗਾ ਕਿ ਇਹ ਬੰਦਾ ਜਿਹੜਾ ਸਵੇਰੇ ਨਾਮ ਮੇਰਾ ਲੈਣਾ ਨਹੀਂ ਭੁੱਲ ਰਿਹਾ, ਮੈਂ ਇਹਨੂੰ ਤੰਗ ਕਿਵੇਂ ਕਰ ਸਕਦਾ ਹਾਂ ਜਾਂ ਕੋਈ ਮੁਸੀਬਤ ਕਿਵੇਂ ਇਹਦੇ 'ਤੇ ਆ ਸਕਦੀ ਹੈ। ਇਸ ਕਰਕੇ ਖਾਲਸਾ ਜੀ, ਨਿਮਾਣੇ ਹੋ ਕੇ ਰੱਬ ਦੀ ਬੰਦਗੀ ਕਰਿਆ ਕਰੋ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।